ਦਰਸ਼ਕ ਵੀਰੋ, ਧਰਮਿੰਦਰ ਸਾਹਿਬ ਨੇ ਟੈਂਕੀ ਦੀ ਗੱਲ ਕਰਕੇ ਸ਼ੋਲੇ ਫਿਲਮ ਦੀ ਯਾਦ ਕਰਵਾਤੀ ਲੋਕਾਂ ਨੂੰ, ਪੰਜਾਬੀਆਂ ਨੂੰ। ਬਾਲੀਵੁੱਡ ਦਾ ਵੱਡਾ ਸਟਾਰ ਪਹੁੰਚਿਆ ਰਕਬੇ ਕਬੱਡੀ ਕੱਪ ਤੇ ਜੀ। ਵੀਰੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਰਕਬੇ ਟੂਰਨਾਮੈਂਟ ਤੇ ਸਭ ਤੋਂ ਵੱਡਾ ਸੁਪਰ ਡੁਪਰ ਸਟਾਰ ਧਰਮਿੰਦਰ ਸਾਹਿਬ ਜੀ ਪਹੁੰਚੇ। ਤੇ ਧਰਮਿੰਦਰ ਸਾਹਿਬ ਜੀ ਨੇ ਦਰਸ਼ਕਾਂ ਨਾਲ ਕੀਤੀਆਂ ਹੱਸ ਹੱਸ ਕੇ ਗੱਲਾਂ ਤੇ ਲੋਕਾਂ ਨੇ ਵੀ ਬਹੁਤ ਪਿਆਰ ਦਿੱਤਾ। ਨਾਲੇ ਪਾਣੀ ਵਾਲੀ ਟੈਂਕੀ ਦੀ ਬਹੁਤ ਵੱਡੀ ਗੱਲ ਕਰ ਗਏ ਨੇ ਧਰਮਿੰਦਰ ਸਾਹਿਬ ਜੀ।
ਰਕਬਾ ਪਿੰਡ ਦਾ ਮੇਰੇ ਦਿਲ ਦੇ ਵਿੱਚ ਹੈ ਤੇ ਜੋ ਰਕਬੇ ਵਾਲੇ ਕਹਿਣਗੇ, ਤੁਸੀਂ ਮੰਗ ਲਓ ਅੱਜ ਜੋ ਮੰਗਣਾ, ਉਹ ਕਹਿੰਦੇ ਜੋ ਰਕਬੇ ਵਾਲੇ ਮੰਗਣਗੇ ਉਹੀ ਅੱਜ ਦੇ ਜਾਂਗੇ। ਇੱਥੇ ਉਹ ਆਏ, ਉਹਨਾਂ ਨੂੰ ਵੀ ਮੈਂ ਜੀ ਆਇਆਂ ਕਹਿਣਾ ਔਰ ਉਹਨਾਂ ਤੋਂ ਅਪੇਕਸ਼ਾ ਕਰਦਾ ਕਿ ਸਾਡੇ ਪਿੰਡ ਦੀਆਂ ਜੋ ਮੰਗਾਂ ਉਹ ਜ਼ਰੂਰ ਪੂਰੀਆਂ ਕਰਨ ਦੀ ਕੋਸ਼ਿਸ਼ ਕਰਨ। ਇੱਥੇ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਆਪਣੇ ਵਿਸ਼ੇਸ਼ ਅਤਿਥੀ ਜੋ ਹੋਰ ਨੇ ਉਹਨਾਂ ਦੀ ਵੀ ਕਰਦਾ। ਇੰਨਾ ਕਹਿੰਦੇ ਹੋਏ ਮੈਂ ਆਪ ਸਭ ਦੀ ਆਗਿਆ ਲੈਣਾ ਔਰ ਇਆਲੀ ਸਾਹਿਬ ਤੋਂ ਪਹਿਲਾਂ, ਸੌਰੀ, ਇਆਲੀ ਸਾਹਿਬ ਤੋਂ ਪਹਿਲਾਂ ਮੈਂ ਆਪਣੀ ਭਤੀਜੀ ਰੀਮਾ ਸਿੱਧੂ, ਰੀਮਾ ਗਿੱਲ, ਜੋ ਮੇਰੇ ਭਰਾ ਪ੍ਰੋਫੈਸਰ ਮਨਜੀਤ ਸਿੰਘ ਦੀ ਸੁਪੁੱਤਰੀ ਹੈ ਔਰ ਐਕਸ ਡੀਜੀਪੀ ਕੇਪੀਐਸ ਗਿੱਲ ਦੀ ਨੂੰਹ ਨੇ, ਉਹ ਮੇਰੇ ਭਾਈ ਦੀਆਂ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਨਗੇ। ਰੀਮਾ ਗਿੱਲ।
ਕਹਿੰਦੇ ਹੋਏ ਮੈਂ ਇਸ ਪਿੰਡ ਨੂੰ ਵਧਾਈ ਦਿੰਨੀ ਆ, ਮੈਂ ਆਪਣੇ ਤਾਈ ਜੀ ਨੂੰ ਵਧਾਈ ਦਿੰਨੀ ਆ, ਮੈਂ ਆਪਣੇ ਚਾਚਾ ਜੀ ਸਰਦਾਰ ਕੁਲਜੀਤ ਸਿੰਘ ਸਿੱਧੂ ਨੂੰ ਬਹੁਤ ਹੀ ਵੱਡੀ ਵਧਾਈ ਦਿੰਨੀ ਆ ਔਰ ਮੈਂ ਆਪਣੇ ਵੀਰ ਮਨਜਿੰਦਰ ਸਿੰਘ ਸਿੱਧੂ ਫਰੈਜ਼ਨੋ ਤੋਂ, hats off to you, man, you did it. I can't say it in Punjabi. ਔਰ ਉਹਨਾਂ ਦੀ ਵਾਈਫ ਦੀਪ, ਉਹਨਾਂ ਦੇ ਬੱਚੇ ਸਾਰੇ ਪਹਿਲੀ ਵਾਰ ਰਕਬੇ ਆਏ ਫਰੈਜ਼ਨੋ ਤੋਂ ਆਪਣੇ ਦਾਦਾ ਜੀ ਦੀ ਯਾਦ ਵਿੱਚ। Thank you guys, thank you so much for doing this for the village. ਇਹ ਕਹਿੰਦਿਆਂ ਹੋਇਆਂ ਮੈਂ ਕਹਿੰਨੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਤਾਂ ਸਾਡੇ ਵਿੱਚ ਪੰਜਾਬੀਆਂ ਦਾ ਮਾਣ, ਪੰਜਾਬੀਆਂ ਦੇ ਦਿਲਾਂ ਦੀ ਧੜਕਣ ਫਿਲਮ ਸਟਾਰ ਧਰਮਿੰਦਰ ਜੀ ਪਹੁੰਚੇ ਨੇ। ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਹਾਂ, ਸਵਾਗਤ ਕਰਦਾ ਹਾਂ। ਦੇਖੋ, ਸਾਡੇ ਲਈ ਬੜੀ ਮਾਣ ਦੀ ਗੱਲ ਆ ਕਿ ਇੱਕ ਪੰਜਾਬ ਦੇ ਆਮ ਪਿੰਡ ਵਿੱਚੋਂ ਉੱਠ ਕੇ ਧਰਮਿੰਦਰ ਜੀ ਨੇ ਫਿਲਮ ਇੰਡਸਟਰੀ ਦੇ ਵਿੱਚ ਹੀ ਨਹੀਂ, ਸਮੁੱਚੇ ਸੰਸਾਰ ਦੇ ਵਿੱਚ ਸਾਡੇ ਇਹਨਾਂ ਪਿੰਡਾਂ ਦਾ, ਸਾਡੇ ਲੁਧਿਆਣੇ ਦਾ, ਸਾਡੇ ਪੰਜਾਬ ਦਾ ਨਾਮ ਰੋਸ਼ਨ ਕੀਤਾ। ਇਹਨਾਂ ਦੇ ਨਾਂ ਤੇ ਇੱਕ ਵਾਰ ਤਾੜੀਆਂ ਜ਼ਰੂਰ ਮਾਰ ਦਿਓ ਸਾਰੇ। ਦੂਸਰੀ ਉਸ ਤੋਂ ਵੀ ਵਧੀਆ ਗੱਲ ਆ ਜਿਹੜੀ ਸਾਨੂੰ ਕੁਝ ਸਿੱਖਣ ਦੀ ਲੋੜ ਆ ਕਿ ਐਡੇ ਵੱਡੇ ਮੁਕਾਮ ਤੇ ਪਹੁੰਚ ਕੇ ਵੀ ਉਹ ਸਾਡੀ ਇਸ ਮਿੱਟੀ ਦੇ ਨਾਲ, ਸਾਡੇ ਇਸ ਪੰਜਾਬ ਦੇ ਨਾਲ, ਸਾਡੇ ਇਸ ਲੁਧਿਆਣੇ ਦੇ ਨਾਲ ਅਤੇ ਆਪਣੇ ਪਿੰਡਾਂ ਦੇ ਨਾਲ, ਜਿਸ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ, ਜਿੱਥੇ ਉਹਨਾਂ ਦੇ ਨਾਨਕੇ, ਜਿਹੜੇ ਸਕੂਲਾਂ 'ਚੋਂ ਪੜ੍ਹੇ, ਜਿਹੜੇ ਉਹਨਾਂ ਦੇ ਯਾਰ ਦੋਸਤ ਨੇ, ਅੱਜ ਵੀ ਉਹਨਾਂ ਨੂੰ ਉਹ ਭੁੱਲੇ ਨਹੀਂ, ਉਹਨਾਂ ਦਾ ਪੂਰਾ ਮਾਣ ਸਨਮਾਨ ਕਰਦੇ ਨੇ। ਇਹ ਸਾਡੇ ਲਈ ਇੱਕ, ਮੈਂ ਸਮਝਦਾ ਕਿ ਪ੍ਰੇਰਨਾ ਸਰੋਤ ਨੇ। ਸੋ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਕਿ ਸਾਡੇ ਹਲਕੇ ਦੇ ਵਿੱਚ ਆਏ ਨੇ ਆਦੇਸ਼ ਪ੍ਰਤਾਪ ਕੈਰੋਂ ਜੀ। ਕੈਰੋਂ ਪਰਿਵਾਰ ਦੇ ਬਾਰੇ ਮੇਰੇ ਤੋਂ ਪਹਿਲਾਂ ਬੜਾ ਕੁਝ ਦੱਸਿਆ ਗਿਆ। ਸਾਹਿਬ ਮਨਜਿੰਦਰ ਸਿੰਘ ਜੀ USA, ਸਮੁੱਚੇ ਸਿੱਧੂ ਪਰਿਵਾਰ ਦਾ, ਜਿਨ੍ਹਾਂ ਵੱਲੋਂ ਆਪਣੇ ਸਤਿਕਾਰਯੋਗ ਸਰਬਜੀਤ ਸਿੰਘ ਜੀ ਸਵਰਗਵਾਸੀ, ਉਹਨਾਂ ਦੀ ਯਾਦ ਦੇ ਵਿੱਚ ਇਸ ਪਿੰਡ ਦੇ ਵਿੱਚ ਲੱਖਾਂ ਰੁਪਈਆ ਖਰਚਿਆ ਗਿਆ, ਇਹ ਟੂਰਨਾਮੈਂਟ ਕਰਵਾਇਆ ਗਿਆ। ਦੇਖੋ, ਆਪਣੇ ਲਈ ਬਹੁਤ ਕੁਝ ਆਪਾਂ ਕਰਦੇ ਹਾਂ, ਲੇਕਿਨ ਪਿੰਡ ਲਈ ਜਾਂ ਸਮਾਜ ਲਈ ਬੜੇ ਘੱਟ ਲੋਕ ਕਰਦੇ ਨੇ। ਸੋ ਮੈਂ ਸਿੱਧੂ ਪਰਿਵਾਰ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੋ ਇਹਨਾਂ ਨੇ ਇਸ ਪਿੰਡ ਦੇ ਲਈ ਲੱਖਾਂ ਰੁਪਏ ਖਰਚ ਕੀਤੇ। ਸਿੱਧੂ ਪਰਿਵਾਰ ਦੇ ਲਈ ਵੀ ਤਾੜੀਆਂ ਮਾਰ ਦਿਓ ਜੀ ਸਾਰੇ ਆਪਾਂ। ਬਾਕੀ ਮੇਰੀ ਡਿਊਟੀ ਆ ਇਸ ਨਗਰ ਦੀ, ਇਲਾਕੇ ਦੀ ਡਿਵੈਲਪਮੈਂਟ।
ਬਹੁਤ ਹੀ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਾਡੇ ਧਾਰਮਿਕ ਆਗੂ ਬੁੱਢਾ ਦਲ ਜੀ ਦੇ ਬਾਬਾ ਜੀ, ਸਾਡੇ ਬਹੁਤ ਸਤਿਕਾਰਯੋਗ ਸਰਦਾਰ ਧਰਮਿੰਦਰ ਸਿੰਘ ਜੀ, ਸਿੱਧੂ ਪਰਿਵਾਰ, ਹਲਕੇ ਦੇ ਮੇਰੇ ਛੋਟੇ ਵੀਰ ਐਮਐਲਏ ਸਾਹਿਬ ਮਨਪ੍ਰੀਤ ਸਿੰਘ ਇਆਲੀ ਜੀ, ਆਓ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਅੱਜ ਮੈਨੂੰ ਬਹੁਤ ਇਸ ਗੱਲ ਦੀ ਅੱਛਾ ਲੱਗਦਾ ਕਿ ਅੱਜ ਇਸ ਪਿੰਡ ਦੇ ਵਿੱਚ, ਇਸ ਪਿੰਡ ਜਿਹਦੀ ਪਵਿੱਤਰ ਧਰਤੀ ਛੇਵੀਂ ਪਾਤਸ਼ਾਹੀ ਨੇ ਛੂਹ ਕੇ ਕਰਤੀ, ਉਹਨਾਂ ਦੇ ਚਰਨ ਛੂਹ ਇਸ ਪਿੰਡ ਨੂੰ ਨਸੀਬ ਹੈ। ਇਸ ਪਿੰਡ ਦੀ ਅੱਛੀ ਕਿਸਮਤ ਕਿ ਇੱਥੋਂ ਦੇ ਪਰਿਵਾਰਾਂ ਨੇ, ਇੱਥੋਂ ਦੇ ਉਹ ਫੈਮਿਲੀ, ਉਹ ਪਰਿਵਾਰ ਜਿਨ੍ਹਾਂ ਨੇ ਪਿੰਡ ਨੂੰ ਛੱਡ ਕੇ ਵੀ ਪਿੰਡ ਨੂੰ ਦਿਲ 'ਚ ਯਾਦ ਰੱਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ। ਹੁਣ ਮੈਂ ਸਾਡੇ ਮੁੱਖ ਮਹਿਮਾਨ ਜੋ ਕਿ ਸਿੱਧੂ ਪਰਿਵਾਰ ਦੇ ਵਿਸ਼ੇਸ਼ ਸੱਦੇ ਤੇ ਪਹੁੰਚੇ ਨੇ, ਸਾਡੇ ਸਤਿਕਾਰਯੋਗ ਧਰਮਿੰਦਰ ਦਿਓਲ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਚੰਦ ਕੁ ਮਿੰਟਾਂ ਦੇ ਲਈ ਉਹ ਆਪਣੇ ਵਿਚਾਰ ਦਰਸ਼ਕਾਂ ਦੇ ਨਾਲ, ਖਿਡਾਰੀ ਵੀਰਾਂ ਦੇ ਨਾਲ, ਖਿਡਾਰੀ ਪ੍ਰੇਮੀਆਂ ਦੇ ਨਾਲ ਸਾਂਝੇ ਕਰਨਗੇ। ਸ੍ਰੀ ਧਰਮਿੰਦਰ ਦਿਓਲ ਜੀ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਕੈਰੋਂ ਸਾਹਿਬ, ਕੁਲਜੀਤ ਸਿੱਧੂ ਤੇ ਮੰਚ ਤੇ ਬੈਠੀਆਂ ਸਾਰੀਆਂ ਭੈਣਾਂ ਦਾ ਸਿਰ ਪਲੋਸਦਾ, ਰੱਜ ਕੇ ਪਿਆਰ ਦਿੰਦਾ। ਔਰ ਅੱਜ ਇਸ ਫੰਕਸ਼ਨ ਵਿੱਚ ਜਿੰਨੇ ਵੀ ਤੁਸੀਂ ਆਏ ਹੋ, ਤੁਹਾਨੂੰ ਜੀ ਜਾਨ ਨਾਲ ਪਿਆਰ, ਰੱਜ ਕੇ ਦੁਆ। ਸੱਚੀ ਗੱਲ ਤੇ ਇਹ ਹੈ ਕਿ ਮੇਰੀ ਜਨਮ ਭੂਮੀ ਦੀ ਮਿੱਟੀ ਦਾ ਮੋਹ ਮੈਨੂੰ ਖਿੱਚ ਕੇ ਲੈ ਆਇਆ ਇੱਥੇ। ਮੈਂ ਇਸ ਮਿੱਟੀ ਨਾਲ ਜੁੜਿਆ ਹਾਂ, ਤੁਸੀਂ ਵੀ ਇਸ ਮਿੱਟੀ ਨਾਲ ਜੁੜੇ ਹੋਏ ਹੋ। ਜੀ ਕਰਦਾ ਹੈ ਕਿ ਬਾਰ-ਬਾਰ ਮੌਕੇ ਲੱਭਦਾ ਕਿ ਇਸ ਧਰਤੀ ਤੇ ਆ ਕੇ ਇਹਨੂੰ ਮੱਥਾ ਟੇਕਾਂ ਤੇ ਆਪਣਿਆਂ ਨੂੰ ਜੱਫੀਆਂ ਪਾ ਕੇ ਪਿਆਰ ਸਾਂਝਾ ਕਰਾਂ। ਜੀ ਤਾਂ ਪੂਰਾ ਹੁੰਦਾ ਨਹੀਂ, ਕਈ ਐਸੀ ਸਿਚੁਏਸ਼ਨ ਹੁੰਦੀ ਹੈ ਮੈਂ ਤੁਹਾਡੇ ਨੇੜੇ ਨਹੀਂ ਆ ਸਕਦਾ, ਪਰ ਸੱਚ ਪੁੱਛੋ, ਤੁਹਾਡਾ ਸਾਰਿਆਂ ਦਾ ਜਿਹੜਾ ਪਿਆਰ ਹੈ ਮੇਰੇ ਲਈ ਨਾ, ਇਹ ਮੇਰੀ ਸ਼ਕਤੀ ਹੈ, ਇਹ ਮੇਰੀ ਤਾਕਤ ਹੈ। ਇਸ ਦੇ ਬਲਬੂਤੇ ਤੇ ਮੈਂ ਚੱਲ ਰਿਹਾ 55 ਸਾਲ ਤੋਂ ਤੁਹਾਡਾ ਧਰਮਿੰਦਰ। ਤੁਹਾਡਾ ਪਿਆਰ ਹਮੇਸ਼ਾ ਪਾਉਂਦਾ ਰਹੂੰਗਾ। 55 ਸਾਲ ਦੇ ਕਰੀਬ ਹੋ ਗਏ। ਆਪਣੀਆਂ ਫਿਲਮਾਂ ਦੇ ਮਾਧਿਅਮ ਤੋਂ ਮੈਂ ਰੱਜ ਕੇ ਪਿਆਰ ਵੰਡਿਆ, ਕਦੇ ਭਰਾ ਬਣ ਕੇ, ਕਦੇ ਦੋਸਤ ਬਣ ਕੇ, ਕਦੇ ਪ੍ਰੇਮੀ ਬਣ ਕੇ। ਉਦੋਂ ਕਿਤੇ ਜ਼ਿਆਦਾ ਪਿਆਰ ਤੁਸੀਂ ਮੈਨੂੰ ਦਿੱਤਾ, ਜਿਹਦਾ ਜੀਤਾ ਜਾਗਤਾ ਤਸਵੀਰ ਅੱਜ ਤੁਸੀਂ ਮੇਰੇ ਸਾਹਮਣੇ ਬੈਠੇ ਹੋ। ਸ਼ੋਹਰਤ ਤਾਂ ਇੱਕ ਨਸ਼ਾ ਹੈ, ਨਸ਼ਾ ਚੜ੍ਹਦਾ ਤਾਂ ਉਤਰ ਵੀ ਜਾਂਦਾ ਹੈ, ਪਰ ਪਿਆਰ ਮੁਹੱਬਤ ਇੱਕ ਇਹੋ ਜਿਹਾ ਜਜ਼ਬਾ ਜਿਹੜਾ ਦਿਲਾਂ 'ਚ ਘਰ ਕਰ ਜਾਂਦਾ ਹੈ। ਇਸ ਲਈ ਮੈਨੂੰ ਸ਼ੋਹਰਤ ਖੋ ਦੇਣ ਦਾ ਕਤਈ ਕੋਈ ਦੁੱਖ ਨਹੀਂ ਹੋਏਗਾ। ਹਾਂ, ਜਿੱਦਣ ਤੁਸੀਂ ਮੈਨੂੰ ਦਿਲਾਂ 'ਚੋਂ ਕੱਢਤਾ, ਉਹ ਸਦਮਾ ਮੈਂ ਬਰਦਾਸ਼ਤ ਨਹੀਂ ਕਰ ਸਕੂੰਗਾ। ਮੈਂ ਬਾਰ-ਬਾਰ ਤੁਹਾਡੇ ਕੋਲ ਆਊਂਗਾ ਜਦ ਵੀ ਮੌਕਾ ਮਿਲੇਗਾ। ਸਰਦਾਰ ਸਰਬਜੀਤ ਸਿੰਘ ਸਿੱਧੂ ਨੂੰ ਮੈਂ ਮਰਹੂਮ ਨਹੀਂ ਕਹਾਂਗਾ, ਮੈਂ ਕਹਾਂਗਾ ਅਮਰ ਹੋ ਗਏ ਨੇ। ਉਹਨਾਂ ਦੀ ਇੰਨੀ ਚੰਗੀ ਸੰਤਾਨ ਨੇ ਉਹਨਾਂ ਨੂੰ ਅਮਰ ਕਰ ਦਿੱਤਾ ਹੈ। ਉਹਨਾਂ ਨੇ ਅੱਜ ਰਕਬੇ ਦਾ ਰਕਬਾ ਬੜਾ ਲੰਬਾ ਚੌੜਾ ਕਰ ਦਿੱਤਾ ਹੈ। ਅੱਜ ਰਕਬੇ ਦਾ ਰੁਤਬਾ ਕਿਤੇ ਪਹੁੰਚਾ ਦਿੱਤਾ ਹੈ, ਐਡਾ ਸੋਹਣਾ ਸਟੇਡੀਅਮ ਬਣਾ ਕੇ।
ਮੈਂ ਜ਼ਿਆਦਾ ਤਾਰੀਫ ਨਹੀਂ ਕਰਾਂਗਾ, ਲੇਕਿਨ ਮੇਰਾ ਮਨ ਤੁਸੀਂ ਪੜ੍ਹ ਸਕਦੇ ਹੋ ਕਿ ਕਿੰਨਾ ਰੱਜ ਕੇ ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦਾ ਹਾਂ ਔਰ ਜਿੰਨਾ ਮੈਂ ਇਹਨਾਂ ਦੀ ਇੱਜ਼ਤ, ਇਹਨਾਂ ਦਾ ਸਨਮਾਨ ਕਰਦਾ ਹਾਂ। ਇਹਨਾਂ ਦੇ ਪਿਤਾ ਜੀ ਦੇਵ, ਇਹਨਾਂ ਦਾ ਬੇਟਾ ਮੇਰਾ ਚੰਗਾ। ਇੱਥੇ ਆ ਕੇ ਅਸਲੀ ਮੈਂ ਬੇਬੇ ਕੋਲ ਆਇਆ, ਬੇਬੇ ਦੀ ਬੁੱਕਲ 'ਚ ਆ ਗਿਆ। ਇਹ ਪਿਆਰ ਮੈਨੂੰ ਹਮੇਸ਼ਾ ਦਿੰਦਾ ਰਹੋ। ਮੈਂ ਰੱਜ ਕੇ ਤੁਹਾਨੂੰ ਸੋਹਣੀਆਂ ਫਿਲਮਾਂ ਦਿੰਦਾ ਰਹਾਂਗਾ, ਡਬਲ ਦੀ ਟਰਬਲ ਵੀ ਦਿਆਂਗਾ। ਤੇ ਸਤਿ ਸ੍ਰੀ ਅਕਾਲ। ਮੈਂ ਜ਼ਿਆਦਾ ਨਹੀਂ ਬੋਲਾਂਗਾ, ਮੇਰੇ ਇੰਨੇ ਕਹੇ ਨੂੰ ਬਹੁਤ ਸਮਝੋ। ਇੱਕ ਵਾਰੀ ਜੱਫੀ ਪਾ ਕੇ ਘੁੱਟ ਕੇ ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਕੁੜੀਆਂ ਧੀਆਂ ਦਾ ਮੈਂ ਸਿਰ ਪਲੋਸਦਾ, ਜਿਉਂਦੀਆਂ ਰਹਿਣ, ਖੁਸ਼ ਰਹਿਣ। रकबे वालों, ये खूबसूरत स्टेडियम जो बना है, अगर इसमें तुमने जी भर के नहीं खेला, नेशनल इंटरनेशनल टूर्नामेंट नहीं खेले, कोई गोल्ड मेडल लेकर नहीं आए, वो सामने टंकी देख लो। ਛਾਲ ਨਹੀਂ ਮਾਰਨੀ ਵਿੱਚ ਕਿਸੇ ਮਾਸੀ ਨੇ ਮੈਨੂੰ ਕਹਿਣਾ, "ਨਾ ਪੁੱਤ, ਉਤਰਿਆ ਤੂੰ।"
ਹਾਂਜੀ, ਇਹ ਸਨ ਸਾਡੇ ਸਤਿਕਾਰਯੋਗ ਮੁੱਖ ਮਹਿਮਾਨ ਧਰਮਿੰਦਰ ਦਿਓਲ ਜੀ।